ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਇੱਕ ਕਰਮ ਵਾਲੀ ਸੂਈ ਵੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਆ ਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਪਾ ਜੀ।
ਨੇੜੇ ਪਿੰਡ ਬਾਈ?
ਸਹਿਣਾ ਤੇ ਭਦੌੜ ਜੀ।
ਮੋਬਾਈਲ ਨੰਬਰ ਬੋਲ।
ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਜੀ ਪਲੂਣ ਬੱਛੀ ਸੂਈ ਆ ਜੀ।
ਕਦੋਂ ਸੂਈ ਹੈ ਬਾਈ?
ਇਹ ਜੀ ਤੜਕੇ ਰਾਤ ਹੀ ਸੂਈ ਆ ਤੇ ਬੱਛੀ ਮੰਗਰਾ ਜੀ।
ਬੱਚਾ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਬੱਚੀ ਹੈ, ਟੌਪ ਬਰੀਡ ਆ ਬਾਈ।
ਵੱਡੀ ਬਹੁਤ ਆ ਜੀ ਬੱਛੀ ਦਾ ਕੱਦ ਬਹੁਤ ਆ ਜੀ।
ਸਹੀ ਗੱਲ ਆ ਬਾਈ। ਫੋਨ ਬਾਈ ਮਾੜਾ ਜਿਹਾ ਸਾਇਲੈਂਟ ਕਰ ਦੇ। ਬੱਚੀ ਚੰਗੀ ਆ ਬਾਈ, ਫੁੱਲ ਕੁਆਲਿਟੀ ਦੀ, ਵੱਡੀ ਵੱਡੀ ਬਾਈ ਕਹਿੰਦਾ ਬਹੁਤ ਆ, ਫੁੱਲ ਬਰੀਡ ਦੀ ਆ।
ਲੈ ਵੱਡੀ ਬਹੁਤ ਆ ਬੱਛੀ, ਦੇਖੋ ਉਠਾ ਕੇ, ਕੱਦ ਬਹੁਤ ਆ ਬੱਛੀ ਦਾ।
ਲੈ ਹੂੰ, ਕਿਆ ਬਾਤ ਆ।
ਦਸ ਕਿਲੋ ਬੋਲਾ ਤਿਆਰ ਆ ਜੀ।
ਠੀਕ ਆ। ਕਿੰਨਾ ਕੁ ਦੇ ਦੂ, ਕਿੰਨਾ ਕੁ ਦੇ ਦੂ ਐਸਟੀਮੇਟ?
ਦੋ ਡਾਂਗੀ ਚੋਇਆ ਖਾਲੀ ਕਰਤੀ ਸੀ ਆਪਾਂ ਡਾਕਟਰ ਸਾਹਿਬ। ਦੁੱਧ ਦੇ ਦੂ ਬਾਈ ਤੇਈ ਕਿਲੋ ਜੀ।
ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਬਾਈ?
ਚਵਾਈ ਇੱਕ ਨੰਬਰ ਆ ਜੀ, ਨਾ ਭੂਰ ਨਾ ਸਰਲਾ, ਕੱਦ ਕਾਠ ਬਹੁਤ ਆ ਬੱਛੀ ਦਾ ਡਾਕਟਰ।
ਇੱਕ ਨੰਬਰ, ਠੀਕ ਆ। ਸਹੀ ਗੱਲ ਆ ਬਾਈ। ਫੁੱਲ ਕੱਦ, ਫੁੱਲ ਬਰੀਡ ਆ। ਤੋਰਾ ਦੇਖੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਆਰਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਬੱਚਿਆਂ ਮਗਰ ਬੱਚੀ ਆ, ਸੂਈ ਸਵਾਈ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਾਈ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀਲ ਆ ਬਾਈ। ਲੈ ਤੋਰਾ ਦੇਖੋ ਕਮਾਲ ਆ। ਕੀ ਮੁੱਲ ਆ ਬਾਈ? ਜਾਇਜ਼
ਇਹਦਾ ਮੁੱਲ ਡਾਕਟਰ ਸਾਹਿਬ ਆਪਾਂ ਨਾ ਵੀ ਫੋਨ ਤੇ ਹੀ ਕਰ ਦਾਂਗੇ, ਜਾਇਜ਼ ਹੀ ਹੋਊਗਾ ਫੋਨ ਵੀ ਐਂ ਵੀ ਕੋਈ ਵੇਚਣ ਵਾਲਾ ਬੰਦਾ ਲੈ ਜਾਂਦਾ ਹਨਾ।
ਜਾਇਜ਼ ਹੀ ਹੋ। ਬਹੁਤ ਠੀਕ ਆ ਬਾਈ। ਓਕੇ,
ਹਾਂ, ਦੁੱਧ ਦੇ ਦੂ ਬਾਈ ਤੇਈ ਕਿਲੋ ਬੱਛੀ ਪਹਿਲਾਂ ਜੀ।
ਠੀਕ ਆ ਬਾਈ।
ਬੱਛੀ ਦੇ ਸੀਜ਼ਨ ਬਹੁਤ ਚੰਗਾ ਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ ਮੁੱਲ।
ਬੱਛੀ ਦਾ ਕੱਦ ਦੇਖੋ ਡਾਕਟਰ ਸਾਹਿਬ,
ਹੂੰ, ਕੱਦ ਫੁੱਲ, ਬਰੀਡ ਫੁੱਲ, ਸੂਈ ਸਵਾਈ, ਮੁੱਲ ਜਮਾਂ ਜਾਇਜ਼ ਹੋਊਗਾ ਹੋਊਗਾ ਫੋਨ ਤੇ ਬਾਈ। ਕਈ ਵਾਰੀ ਬਾਈ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ ਆ। ਆਰਡਰ ਦੇਖੋ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਆ। ਬਾਕੀ ਵੱਡੀ ਗੱਲ ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ, ਮੁੱਲ ਜਮਾਂ ਜਾਇਜ਼।
ਮੁੱਲ ਜਾਇਜ਼ ਹੈ।
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਦੂਜੇ ਸੂਏ ਆ ਜੀ ਡਾਕਟਰ ਸਾਹਿਬ।
ਕਿੰਨਾ ਟਾਈਮ ਪਿਆ ਇਹਦਾ ਬਾਈ?
ਇਹ ਮੰਨ ਕੇ ਚੱਲ ਜੀ ਪੰਜ ਚਾਰ ਦਿਨ ਲੈ ਜੂ ਜੀ।
ਪੰਜ ਤੋਂ ਚਾਰ ਦਿਨ।
ਬਰੀਡ ਬਹੁਤ ਆ ਬੱਛੀ ਦੀ ਡਾਕਟਰ ਸਾਹਿਬ।
ਬਰੀਡ ਬਾਹਲੀ ਆ ਬਾਈ, ਸਹੀ ਗੱਲ ਆ।
ਹੂੰ
ਕੱਲੀ ਕੱਚੀ ਕੱਚੀ ਆ, ਬਰੀਡ ਫੁੱਲ ਆ, ਆਰਡਰ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦਿੰਦੇ ਆ ਜੀ ਬਾਈ ਤੇਈ ਕਿਲੋ।
ਠੀਕ ਆ ਬਾਈ। ਤੋਰਾ ਦੇਖੋ, ਚੌੜੀ ਚੂੜੀ ਬਹੁਤ ਆ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ।
ਥਾਣ ਥੂਣ ਤਾਂ ਡਾਕਟਰ ਸਾਹਿਬ ਪੁੱਛ ਹੀ ਨਾ ਲੈ, ਥਾਣ ਤਾਂ ਲੈ ਲੈ ਜਿਵੇਂ ਮਰਜ਼ੀ ਬੈਠਾ ਮੁੱਠ ਹੂੰ ਲੈ ਲੈ ਦੇਖੋ ਜੀ ਡਾਕਟਰ ਸਾਹਿਬ, ਥਾਣ ਥੂਣ ਤਾਂ ਕਿਆ ਬਾਤ ਹੈ ਸਾਰੇ ਲੈ।
ਲੈ ਠੰਡੀ ਸੀ ਲਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਕਿਆ ਬਾਤ ਆ ਬਾਈ, ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਆ, ਪਿਛਾਂਹ ਤੋਂ ਦੇਖੋ ਲੇਵਾ, ਲੈ ਕਮਾਲ ਦਾ।
ਮੁੱਲ ਇਹਦਾ ਵੀ ਫੋਨ ਤੇ?
ਫੋਨ ਤੇ ਕਰਾਂ, ਜਾਇਜ਼ ਹੀ ਕਰਾਂਗੇ ਡਾਕਟਰ ਮੁੱਲ ਆਪਾਂ, ਬਾਹਲੇ ਮੁੱਲ ਨਹੀਂ, ਵੇਚਣ ਵਾਲੀ ਗੱਲ ਦੀ ਕਰਾਂਗੇ ਆਪਾਂ।
ਬਹੁਤ ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਵੈੜ ਚੰਗੀ ਆ, ਪਲੀ ਵੀ ਆ, ਪ੍ਰਿੰਟ ਵਾਲੀ ਆ, ਥਣ ਲੇਵਾ ਇੱਕ ਨੰਬਰ ਆ, ਕੱਲੀ ਬਸ ਕੱਚੀ ਕੱਚੀ ਆ। ਤੇ ਸਾਰੀਆਂ ਢੱਲਾਂ ਕੱਢ ਕੇ ਨਾ ਵਲ ਵੁਲ ਫੇਰ ਪੰਡ ਵਾਲਾ ਲੇਵਾ ਲੈ ਕੇ ਫੇਰ ਸੂਣਾ।
ਦਾ ਦਾ ਹਾਂ ਲੈ ਫਾੜੀ ਵਾਲਾ ਲੇਵਾ ਹੀ ਬੜਾ ਸੋਹਣਾ ਹੋਣਾ, ਦੇਖੋ ਡਾਕਟਰ ਦਾ।
ਠੰਡੀ ਦੇਖੋ ਢਿੱਲ, ਬਾਹਲਾ ਸੋਹਣਾ ਲੇਵਾ ਲੈ, ਫਿਟਿੰਗ ਚੈੱਕ ਕਰਿਓ ਲੇਵੇ ਦੀ, ਕਮਾਲ ਆ ਬਈ।
ਹੂੰ ਦਾ
ਅੱਗੇ ਭਰਾ ਤਿੰਨ ਨੰਬਰ ਕੀ
ਇਹ ਡਾਕਟਰ ਸਾਹਿਬ ਤੀਜੇ ਸੂਏ ਸੂਣਾ ਜੀ।
ਕਿੰਨੇ ਦਿਨ ਲੈਂਦੀ ਆ ਭਰਾ ਇਹ?
ਇਹ ਮੰਨ ਕੇ ਦੋ ਚਾਰ ਦਿਨ ਹੀ ਲਊ ਜੀ, ਦੋ ਲੈ ਜੇ ਤਿੰਨ ਦਿਨ ਲੈ ਜੇ ਜੀ।
ਦੋ ਤੋਂ ਚਾਰ ਦਿਨ। ਹੂੰ
ਮੰਨ ਕੇ ਦੁੱਧ ਇਹ ਦੇ ਦਿੰਦੇ ਬਾਈ ਤੇਈ ਕਿਲੋ ਇਹ ਵੀ।
ਓਕੇ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਬਰੀਕੀ ਚ ਬਹੁਤ ਹਨਾ, ਬਰੀਕੀ ਚ ਫੁੱਲ ਆ ਤੇ ਲੇਵਾ ਕਮਾਲ ਦਾ।
ਕੱਦ ਬਹੁਤ ਆ ਜੀ ਬੱਚੀ ਦਾ, ਬਰੀਕ ਬਹੁਤ ਆ ਜੀ, ਲੇਵਾ ਲੂਵਾ ਵੀ ਬਾਹਲਾ ਬਣਾਉਣਾ ਬੱਚੀ ਨੇ।
ਕੱਲੀ ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਤੋਰਾ ਦੇਖੋ ਬਈ, ਤੋਰੇ ਦੀ ਵੀ ਚੰਗੀ ਆ, ਚੰਗੀ ਆ, ਕੱਦ ਕਾਠ ਵਾਲੀ ਆ। ਕੀ ਮੁੱਲ ਆ ਵੀਰੇ ਇੱਕ ਫੋਨ ਤੇ?
ਊਂ ਤਾਂ ਜਾਇਜ਼ ਹੀ ਕਰਾਂਗੇ, ਊਂ ਆਪਾਂ ਇਹਦਾ ਦੇਣ ਲੈਣ ਛਿਆਹਠ ਹਜ਼ਾਰ ਰੁਪਇਆ ਜੀ ਕਰਨਾ ਤਾਂ ਹੈ ਨਹੀਂ, ਚੱਲ ਇੱਕ ਕਰ ਦੇਣਾ, ਇੱਕ ਅੱਧੀ ਦਾ ਮੁੱਲ ਤਾਂ ਜ਼ਰੂਰੀ ਹੈ ਵਿੱਚ ਨਾ,
ਚੱਕ ਬਾਈ, ਜਮਾਂ ਜਾਇਜ਼ ਮੁੱਲ। ਠੀਕ ਆ ਬਾਈ। ਹੂੰ ਛਿਆਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ, ਦੇਣ ਲੈਣ ਵਾਲਾ ਰੇਟ ਆ ਬਾਈ, ਮੁੱਲ ਜਾਇਜ਼ ਆ।
ਦੇਣ ਲੈਣ ਆ ਜੀ।
ਬੈੜ ਚੰਗੀ ਆ, ਖੈਰ ਨਿਖਰੂ ਬਹੁਤ ਬਾਈ, ਲੇਵਾ ਲੂਵਾ ਬਹੁਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਕੀ ਚੈੱਕ ਕਰੋ ਲੈ, ਆਰਡਰ ਦੇਖੋ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੂਈ ਬਹੁਤ ਚੰਗੀ ਨਿਕਲੂ।
ਬੱਚ ਬਾਈ ਬਹੁਤ ਚੰਗੀਆਂ ਆਹ ਦੁੱਧ ਦਿੰਦੇ ਪੱਚੀ ਕਿਲੋ ਬੈਠ ਜੀ।
ਸਹੀ ਹੈ। ਠੀਕ ਆ ਬਾਈ। ਕਿਹੜਾ ਸੂਆ ਇਹ?
ਇਹ ਇਹਨੇ ਵੀ ਤਿਆ, ਇਹ ਦੂਜੇ ਸੂਏ ਆ ਜੀ।
ਠੀਕ ਆ ਬਾਈ। ਕਿੰਨੇ ਦਿਨ ਲੈਂਦੀ ਹੈ ਇਹ?
ਇਹ ਦਿਨ ਪੰਜ ਚਾਰ ਲੈ ਜੂ ਜੀ।
ਪੰਜ ਚਾਰ ਲੈ ਜਾਓ। ਆਰਡਰ ਬਹੁਤ ਚੰਗਾ ਹਨਾ।
ਆਰਡਰ ਉਡਰ ਤਾਂ ਕੁਆਲਿਟੀ ਬਾਹਲੀ ਚੰਗੀ ਪੁੱਛ ਨਾ, ਲੇਵੇ ਲੂਵੇ ਦਾ ਤਾਂ ਪੰਡੀ ਬੰਨੀ ਫਿਰਦੀ ਹੈ ਜੀ।
ਦੇਖ ਬਈ ਭਾਂਡਾ ਦਿਖਾ ਦੇ ਬਈ, ਭਾਂਡਾ ਬੜਾ ਕਮਾਲ ਦਾ। ਤੇ ਥਣ ਦੇਖੋ ਲੱਗਿਆ, ਸਾਈਜ਼ ਚੈੱਕ ਕਰੋ ਥਣ ਦਾ ਬਹੁਤ ਚੰਗਾ। ਖੋਲੀ ਬਾਈ।
ਵੱਡੀ ਵੀ ਬਹੁਤ ਆ ਬੈੜ ਜੀ, ਇਹਨੇ ਦੁੱਧ ਦੇ ਦੇਣਾ ਚੌਵੀ ਪੱਚੀ ਕਿਲੋ ਡਾਕਟਰ, ਬਰੀਕ ਵਾਲੀ ਆ ਬੈੜ,
ਠੀਕ ਆ ਬਾਈ। ਫੁੱਲ ਵੱਡੇ ਆ, ਫੁੱਲ ਬਰੀਕ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ, ਪਤਲੀ ਚਮੜੀ ਵਾਲੀ ਆ, ਦੁੱਧ ਵਾਲਾ ਪੀਸ ਆ ਬਾਈ।
ਦੁੱਧ ਹੀ ਚੌਵੀ ਪੱਚੀ ਕਿਲੋ ਦੇ ਦੇਣਾ ਡਾਕਟਰ ਬੈੜ, ਵੱਡੀ ਬਹੁਤ ਆ ਬੈੜ।
ਹਾਂ, ਤੋਰਾ ਚੈੱਕ ਕਰੋ ਕਮਾਲ ਦਾ ਬਾਈ। ਕੱਚੀ ਕੱਚੀ ਆ, ਬਸ ਦਿਨ ਕੱਢਦੀ ਆ ਹਜੇ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਮੁੱਲ ਵੀਰੇ ਦਾ?
ਮੁੱਲ ਇਹਦਾ ਫੋਨ ਤੇ ਹੀ ਕਰ ਜਾਇਆ ਜਾ ਡਾਕਟਰ, ਐਂ ਹੁੰਦਾ ਕਿ ਵੀ ਨਾ ਕੋਈ ਯਾਰ ਦੋਸਤ ਲੈਣਾ ਵੇਚਣ ਵਾਲਾ, ਅਗਲਾ ਕਹਿੰਦਾ ਤੂੰ ਮੁੱਲ ਕਰਿਆ ਬਸ ਹਨਾ, ਗਾਂਹ ਫਿਰ ਅਗਲੇ ਨੇ ਵੇਚਣੀ ਹੁੰਦੀ ਹੈ।
ਠੀਕ ਆ ਬਾਈ, ਸਹੀ ਆ, ਸਹੀ ਸਹੀ ਆ ਬਾਈ।
ਦੇਖੋ ਲੇਵਾ, ਦੇਖੋ ਕੁਆਲਿਟੀ ਦੇਖੋ ਡਾਕਟਰ।
ਲੇਵਾ ਦੇਖ ਬਈ, ਨਾੜਾਂ ਨੂੜਾਂ ਨਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਤੋਰਾ ਇੱਕ ਨੰਬਰ ਆ, ਫੁੱਲ ਬਰੀਡ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਬਸ ਕੱਲੀ ਕੱਚੀ ਕੱਚੀ ਆ। ਲੇਵਾ ਬਹੁਤ ਪੰਡ ਵਾਲਾ ਲੈ ਕੇ ਨਾ ਫੇਰ ਸੂਣਾ, ਜਿਹੜੇ ਹਿਸਾਬ ਨਾਲ ਬਰੀਕੀਆਂ ਨੇ ਬੈੜ ਦੇ ਵਿੱਚ। ਦੁੱਧ ਵਾਲਾ ਪੀਸ ਆ ਬਾਈ ਜਮਾ, ਆਰਡਰ ਦੀ ਦੇਖੋ ਕੁਆਲਿਟੀ ਕਮਾਲ ਆ ਬਾਈ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ ਬਾਈ। ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਣਗੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਈ।